ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ। ਤੇ ਆਏ ਹੋਏ ਮੀਡੀਆ ਦੇ ਜਿਹੜੇ ਪੱਤਰਕਾਰ ਨੇ, ਉਹਨਾਂ ਦਾ ਵੀ ਧੰਨਵਾਦ ਜਿਹੜੇ ਸਾਡੀ ਫਰਿਆਦ ਸੁਣਨ ਆਏ ਨੇ। ਮੇਰਾ ਨਾਮ ਬਲਵਿੰਦਰ ਕੁਮਾਰ, ਮਜ਼ਦੂਰ ਵੈਲਫੇਅਰ ਸੋਸਾਇਟੀ ਦਾ ਮੈਂ ਪ੍ਰੈਜ਼ੀਡੈਂਟ ਹਾਂ। ਇਹਨਾਂ ਭਰਾਵਾਂ ਦੇ ਸਦਕੇ ਜਿਨ੍ਹਾਂ ਨੇ ਮੈਨੂੰ ਇਹ ਚੁਣਿਆ, ਮੈਂ ਤੁਹਾਡੇ ਤੱਕ ਆਪਣੀ ਆਵਾਜ਼ ਪਹੁੰਚਾ ਰਿਹਾ ਤੇ ਸਰਕਾਰ ਤੱਕ ਆਪਣਾ ਇਹਨਾਂ ਸਾਰਿਆਂ ਦੀ ਸਮੱਸਿਆ ਪਹੁੰਚਾਉਣਾ ਚਾਹੁੰਦਾ ਹਾਂ। ਇਹ ਸਿਰਫ ਕਿਤਾਬੀ ਕੀੜਿਆਂ 'ਚ, ਜਿਸ ਤਰ੍ਹਾਂ ਕਿਤਾਬਾਂ 'ਚ ਲਿਖਿਆ ਹੋਇਆ ਵੀ ਮਜ਼ਦੂਰ ਇੱਕ ਦੇਸ਼ ਦੀ ਨੀਂਹ ਆ, ਇਹ ਸਿਰਫ ਲਿਖਿਆ ਗਿਆ ਪਰ ਮੰਨਿਆ ਕਿਤੇ ਨਹੀਂ ਗਿਆ। ਸਰਕਾਰੀ ਮੁਲਾਜ਼ਮਾਂ ਦੀ ਤਨਖਾਹ, ਜਿਹੜੇ ਮਤਲਬ ਕਿ ਏਸੀਆਂ ਵਿੱਚ ਬਹਿ ਕੇ ਤੇ ਖੁਦ ਦੇਖ ਸਕਦੇ ਹੋ ਵੀ ਕਿੰਨੀ ਲੈਂਦੇ ਆ, ਤੇ ਇੱਕ ਜਿਹੜਾ ਧੁੱਪ 'ਚ ਕੰਮ ਕਰਨ ਵਾਲਾ, ਉਹਦੀ ਤਨਖਾਹ ਅੱਜ 400 ਰੁਪਇਆ। ਬਾਹਰੋਂ ਜਿਹੜਾ ਬਿਹਾਰ ਤੋਂ ਜਾਂ ਕਿਤੇ ਹੋਰ ਦੂਜੇ ਜਗ੍ਹਾ ਤੋਂ ਆ ਕੇ ਇੱਥੇ ਸਾਡੇ ਨਾਲੋਂ ਵੱਧ ਕਮਾ ਰਿਹਾ। ਇੱਕ ਜਿਹੜੇ ਇੱਥੇ ਲੋਕਲ ਵਾਲੇ ਆ ਕੰਮ ਕਰਨ ਵਾਲੇ, ਉਹ ਵਿਚਾਰੇ ਦੱਬੇ ਜਾ ਚੁੱਕੇ ਆ, 400 ਤੋਂ ਉੱਤੇ ਵਧਣ ਨਹੀਂ ਦਿੰਦੇ। ਠੇਕੇਦਾਰ ਨਾਲ ਗੱਲ ਕਰੀਏ, ਇਹ ਪਿੱਛੋਂ ਰੇਟ ਇੰਨਾ ਆਂਦਾ ਆ, ਸਾਨੂੰ ਇਸ ਤਰ੍ਹਾਂ ਆਂਦਾ ਆ, ਉਹ ਦੱਸਦਾ ਹੀ ਕੋਈ ਨਹੀਂ। ਰੇਟ ਦੀ ਗੱਲ ਜਦੋਂ ਕਰੀਏ, ਅੱਜ ਸਾਡੀ ਬੋਲੀ 10 ਰੁਪਏ, 15 ਰੁਪਏ ਇਸ ਤਰ੍ਹਾਂ ਲਾ ਰਹੇ ਨੇ। 400 ਪਹਿਲੇ ਮਿਲਦਾ ਸੀ, 15 ਰੁਪਏ ਤੱਕ ਆਵਾਜ਼ ਆਈ। ਅਸੀਂ ਬਹੁਤ ਕੋਸ਼ਿਸ਼ ਕੀਤੀ ਵੀ ਉਹਨਾਂ ਨਾਲ ਗੱਲਬਾਤ ਕਰਕੇ ਥੋੜਾ ਹੋਰ ਉੱਤੇ ਜਾ ਵੀ ਜਿਹੜਾ ਇਹਨਾਂ ਦਾ ਸਰਕਲ ਚੱਲ ਸਕੇ।
ਤੁਹਾਡੇ ਠੇਕੇਦਾਰ ਦਾ ਕੀ ਨਾਮ ਹੈ?
ਜਗਦੀਸ਼ ਜੀ।
ਕਿੱਥੋਂ ਦੇ ਰਹਿਣ ਵਾਲੇ?
ਇਹ ਬਠਿੰਡੇ ਦੇ ਰਹਿਣ ਵਾਲੇ ਜੀ।
ਬਠਿੰਡੇ ਦੇ ਰਹਿਣ ਵਾਲੇ, ਹਾਂਜੀ। ਪਠਾਨਕੋਟ ਵਿੱਚ ਠੇਕੇਦਾਰ।
ਹਾਂਜੀ।
ਤੇ ਤੁਸੀਂ ਆਪਣਾ ਕੀ ਮੰਗ ਰੱਖਦੇ ਹੋ ਕਿ ਇਹ ਕੀ ਹੋਣਾ ਤੁਹਾਡਾ?
ਮੰਗ ਸਾਡੀ ਇਹੋ ਹੀ ਆ ਕਿ 400 ਜਾਂ 415 ਨਾਲ ਪਰਿਵਾਰ ਨਹੀਂ ਚੱਲਦਾ ਹੈਗਾ। ਸਾਡਾ ਜਿਹੜਾ ਬਣਦਾ ਹੱਕ ਆ, ਜਿਹੜਾ ਸਰਕਾਰ ਪਿੱਛੋਂ ਦੇ ਰਹੀ ਆ, ਉਹਦੇ ਹਿਸਾਬ ਨਾਲ ਵੀ ਬੜਾ ਘੱਟ ਅਸੀਂ ਆਪਣਾ ਦੱਸਣ ਲਿਆ ਡਿਮਾਂਡ।
ਸਰਕਾਰ ਕਿੰਨਾ ਦਿੰਦੀ ਹੈ ਪਿੱਛੋਂ?
ਪਿੱਛੋਂ ਤਾਂ 900 ਕੁਛ ਰੁਪਏ ਬਣ ਕੇ ਆਂਦੇ, ਇਹਨਾਂ ਨੇ ਸਾਨੂੰ ਡਿਵਾਈਡ ਕਰਤਾ ABC ਚ। ਤੇ ਜੇ ਮਜ਼ਦੂਰ ਨੂੰ ਨੀਂਹ ਰੱਖਿਆ ਗਿਆ ਦੇਸ਼ ਦੀ, ਤੇ ਮਜ਼ਦੂਰ ਅੱਜ ਨੀਹਾਂ ਦੇ ਵਿੱਚ ਹੀ ਚਿਣ ਦੇਣਾ।
900 ਰੁਪਏ ਦਿਹਾੜੀ ਆ ਕੇ ਤੁਹਾਨੂੰ 400 ਮਿਲ ਰਹੀ ਹੈ?
ਹਾਂਜੀ।
ਹੁਣ ਠੇਕੇਦਾਰ ਦਾ ਕੀ ਕਹਿਣਾ, ਕਿੰਨੀ ਦਿਹਾੜੀ ਦੇ?
415 ਜੀ।
15 ਰੁਪਏ ਵਧਾ ਰਿਹਾ।
ਹਾਂਜੀ।
15 ਰੁਪਏ ਦੇ ਰਹੇ।
ਡਿਮਾਂਡ ਹੈਗੀ ਹੈ?
ਸਾਡੀ ਡਿਮਾਂਡ ਆ ਘੱਟੋ ਘੱਟ 650, ਜਿਹੜਾ ਦਿਹਾੜੀਦਾਰ ਲੇਬਰ ਹੈਗਾ, ਜਿਹੜਾ ਮਿਸਤਰੀ ਦੇ ਪਿੱਛੇ ਚੱਲਦਾ, ਉਹਦੇ ਜਿੰਨੀ ਦੀ ਦੇ ਸਕਦੇ ਆ, ਤੇ ਸਰਕਾਰੀ ਟੈਂਡਰ ਹੈ। ਆਖਰ ਠੇਕੇਦਾਰ ਨੂੰ ਕੁਝ ਬਚਦਾ ਨਹੀਂ ਤੇ ਫਿਰ ਇਹ ਠੇਕਾ ਲੈਂਦਾ ਕਿਸ ਤਰ੍ਹਾਂ?
ਤੇ ਜ਼ਿਲ੍ਹਾ ਪੁਲਿਸ ਨੂੰ ਤੁਸੀਂ ਜਿਹੜਾ ਮੰਗ ਪੱਤਰ ਦਿੱਤਾ ਸੀ?
ਉਹ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਪਿਛਲੇ 2 ਦਿਨ ਪਹਿਲਾਂ। ਉਹਨਾਂ ਨੇ ਹਾਲੇ ਮਤਲਬ ਕਿ ਸਾਨੂੰ ਕਿਹਾ ਵੀ ਤੁਹਾਡਾ ਕੰਮ ਪ੍ਰੋਸੈਸਿੰਗ ਚੱਲ ਰਿਹਾ। ਉਹਨਾਂ ਨੇ ਸਾਡੀ ਫਾਈਲ ਅੱਗੇ ਡਿਮਾਂਡ ਜਿਹੜੀ ਚੰਡੀਗੜ੍ਹ ਹਾਈ ਲੈਵਲ ਤੱਕ ਪਹੁੰਚਾਈ ਆ, ਹਾਲੇ ਉਹਦਾ ਕੋਈ ਰਿਜ਼ਲਟ ਨਹੀਂ ਆਇਆ। ਹੁਣ ਵੀ ਕੋਈ ਉਹਨਾਂ ਦੇ ਸਰਕਾਰੀ ਮੁਲਾਜ਼ਮ ਸਾਡੇ ਨਾਲ ਮਿਲੇ ਸੀ, ਉਹਨਾਂ ਨੇ ਇਹ ਵੀ ਸਾਨੂੰ ਆਸ਼ਵਾਸਨ ਦਿੱਤਾ ਵੀ ਤੁਹਾਡਾ ਕੋਈ ਨਾ ਕੋਈ ਚੰਗੇ ਤਰੀਕੇ ਨਾਲ ਹੱਲ ਕੱਢਾਂਗੇ।
ਸਰ, ਮੇਰਾ ਨਾਮ ਰਜੇਸ਼ ਕੁਮਾਰ ਹੈ। ਸਾਨੂੰ ਇੱਥੇ 13 ਸਾਲ ਹੋਇਆ ਕੰਮ ਕਰਦੇ। ਵੀ ਸਾਡੀ ਜਿਹੜੀ ਦਿਹਾੜੀ ਜਿਹੜੀ ਕਦੀ 300 ਕਰਦੇ ਆ, ਮਤਲਬ ਕਿ ਕਦੀ 400 ਕਰਦੇ ਆ, ਤੇ ਹੁਣ ਅਸੀਂ ਠੇਕੇਦਾਰ ਨਾਲ ਗੱਲ ਕੀਤੀ ਹੈ ਤੇ ਠੇਕੇਦਾਰ ਸਾਡੀ 15 ਰੁਪਏ ਜਿਹੜੀ ਸਾਡੀ ਬੋਲੀ ਲਾਈ ਹੈ।
ਤੇ ਹੁਣ ਇੱਕ ਦਿਨ ਸੁਨੇਹਾ ਆ ਗਿਆ ਸਾਨੂੰ ਵੀ ਸਾਨੂੰ 25 ਰੁਪਏ ਦਿੱਤੇ ਜਾਣਗੇ। ਸਾਡੀ ਮੰਗ ਇਹੀ ਹੈ ਵੀ ਜਿਹੜੀ ਸਾਡੀ ਦਿਹਾੜੀ ਹੈ ਜਿਹੜੀ 650 ਰੁਪਇਆ ਸਾਨੂੰ ਉਹ ਦਿੱਤੀ ਜਾਵੇ।
ਸਰ, ਮੇਰਾ ਨਾਮ ਸੋਹਣ ਲਾਲ ਹੈ ਤੇ ਪਿਛਲੇ 10-12 ਸਾਲਾਂ ਤੋਂ ਇੱਥੇ ਕੰਮ ਕਰ ਰਿਹਾ। ਤੇ ਸਰ, ਹਰ ਸਾਲ ਦੀ ਤਰ੍ਹਾਂ ਸਾਡਾ ਥੋੜੇ ਥੋੜੇ ਕਿ 10, 15, 20 ਰੁਪਏ ਵਧਾਏ ਜਾਂਦੇ ਨੇ ਤੇ ਇਸ ਵਾਰੀ ਤੇ ਸਾਨੂੰ ਮਤਲਬ 400 ਰੁਪਇਆ ਦਿਹਾੜੀ ਹੈ ਤੇ 400 ਰੁਪਇਆ ਦਿਹਾੜੀ ਨਾਲ ਘਰ ਪਰਿਵਾਰ ਕਿੱਦਾਂ ਚੱਲੇਗਾ? ਅਸੀਂ ਘਰ ਜਾਂਦੇ ਆ ਤੇ ਕਈ ਵਾਰ ਸੋਚਦੇ ਆ ਵੀ ਅਗਲਾ ਕੰਮ ਕੀ ਕਰੀਏ, ਤੇ ਜਦੋਂ ਅਸੀਂ ਕੰਮ ਤੇ ਲੱਗੇ ਪਰੇਸ਼ਾਨ ਆ ਤੇ ਅਸੀਂ ਤੇ ਫਿਰ ਆਪਣੀ ਮੰਗ ਪੂਰੀ ਕਰਾਉਣ ਮਤਲਬ ਜ਼ੋਰ ਕਰਨਾ ਹੀ ਕਰਨਾ ਵੀ ਸਾਨੂੰ ਜੋ ਸਰਕਾਰੀ ਬਣਦਾ ਉਹ ਦਿੱਤਾ ਜਾਵੇ। ਜੋ ਸਰਕਾਰ ਤੈਅ ਕੀਤਾ, ਜਿੰਨੀ ਸਰਕਾਰ ਦਿਹਾੜੀ ਤੈਅ ਕਰਦੀ ਆ, ਉਹ ਸਾਨੂੰ ਦਿੱਤੀ ਜਾਵੇ।
ਜੀ, ਮੇਰਾ ਨਾਮ ਸਚਿਨ ਕੁਮਾਰ ਹੈ ਜੀ। ਮੈਂ ਮਜ਼ਦੂਰ ਯੂਨੀਅਨ ਦਾ ਇੱਕ ਨੁਮਾਇੰਦਾ ਹਾਂ ਜੀ। ਇੱਥੇ ਕੰਮ ਕਰਦਾ ਹਾਂ ਜੀ ਮੈਂ। 400 ਰੁਪਏ ਸਰ ਦਿਹਾੜੀ ਦੇ ਰਹੇ ਨੇ। ਇਸ 400 ਰੁਪਏ ਦੇ ਨਾਲ ਸਰ ਕਦੀ ਅੱਜ ਤੱਕ ਟੱਬਰ ਪਲਦਾ 400 ਨਾਲ? ਤੁਸੀਂ ਆਪ ਦੱਸੋ। ਸਾਡੀ ਸਰ ਸਰਕਾਰ ਅੱਗੇ ਮੰਗ ਹੈ ਕਿ ਇਹ ਠੇਕੇਦਾਰੀ ਸਿਸਟਮ ਬਿਲਕੁਲ ਖਤਮ ਕੀਤਾ ਜਾਏ ਔਰ ਜੋ ਪਿੱਛੋਂ ਸਰਕਾਰ ਮਜ਼ਦੂਰ ਦੀ ਦਿਹਾੜੀ ਤੈਅ ਕਰਦੀ ਹੈ, ਉਹ ਸਿੱਧਾ ਡਾਇਰੈਕਟ ਮਜ਼ਦੂਰ ਦੇ ਖਾਤੇ ਜਾਣਾ ਚਾਹੀਦਾ ਹੈ।
ਗੁਰਮੀਤ ਸਿੰਘ ਆ। ਅਸੀਂ ਠੇਕੇਦਾਰ ਕੋਲ ਕੰਮ ਕਰਦੇ ਰਹੇ ਹਾਂ। ਠੇਕੇਦਾਰ ਸਿਸਟਮ ਬੰਦ ਕੀਤਾ ਜਾਏ। ਜੋ ਜਿੱਦਾਂ ਸਾਡੇ ਭਰਾ ਚੱਲੇ ਸਾਡੇ ਨਾਲ, 400 ਦਿਹਾੜੀ ਨਾਲ ਸਾਡਾ ਵਾਰਾ ਨਹੀਂ ਖਾਣ ਡਿਆ। ਘੱਟੋ ਘੱਟ ਵੀ ਸਾਡੀ 22,000 ਰੁਪਇਆ ਤੱਕ ਸੁਣਵਾਈ ਹੋਈ ਜਾਏ, ਪੀਐਫ ਵੀ ਨਹੀਂ ਕਟਵਾਇਆ ਜਾਏ। ਤੇ ਇਹੀ ਸਰਕਾਰ ਆਪਣਾ ਬੇਨਤੀ ਹੈ ਕਿ ਸਾਡੀ ਘੱਟੋ ਘੱਟ ਜਿੱਦਾਂ ਭਰਾ ਸਾਡੇ ਨਾਲ ਚੱਲੇ ਆ, ਇਹੀ ਸਾਡੀ ਸੁਣਵਾਈ ਹੈ।